ਓ ਜੇ ਜੋਗੀ ਆਵੇ ਤਾਂ ਸ਼ਰਮਾ ਕਰਨੀ, ਤੇਰੇ ਕੰਮ ਨੀ ਕੰਨ ਪੜਵਾਉਣੇ ਕਾ।
ਤੇਰੇ ਕੰਮ ਨੀ ਕੰਨ ਪੜਵਾਉਣੇ ਕਾ।
ਓ ਦਿਓਰ ਮੇਰੇ ਕਾ ਹੁਕਮ ਹੋਇਆ, ਗਇਆ ਥਾ ਰਾਮ ਸੁਹਾਣੇ ਕਾ,
ਗਿਆ ਥਾ ਰਾਮ ਸੁਹਾਣੇ ਕਾ।
ਓ ਸੱਚ ਕਾ ਬਿਆਨ ਕਿਆ ਚਰਦਾ, ਰਾਵਣ ਨੇ ਰਥ ਮੋੜ ਲਿਆ, ਪਿੱਛੇ ਖੜ ਕੇ ਦਲੀਲਾਂ
ਕਰਦਾ।
ਆਹਾ। ਜਦ ਰਾਵਣ ਨਾ ਪੈਰ ਪਾਣ ਲਗਾ ਝੁੰਗੀ ਕੇ ਰੇਖਾਕਾਰ ਕੇ ਉੱਪਰ, ਆਹਾ ਹਾ, ਫਿਰ ਰਾਵਣ ਕੇ ਲਾਟ ਸਿਰ ਤਾਈਂ ਆ ਰਹੀ ਹੈ। ਪਰ ਰਾਵਣ ਨੂੰ ਨਾ ਜਦ ਪੈਰ ਪਾਵਾ ਨਾ, ਬਸ ਇਸ ਤਰ੍ਹਾਂ ਕਰੰਟ ਲੱਗ ਰਿਹਾ ਜਿਸ ਤਰ੍ਹਾਂ ਬਿਜਲੀ ਦਾ ਲੱਗੇਗਾ। ਪਰ ਲਾਟ ਸਿਰ ਤਾਈਂ ਆ ਰਹੀ ਹੈ ਰਾਵਣ ਕੇ, ਰਾਵਣ ਦੀ ਕੋਈ ਪੇਸ਼ ਨਹੀਂ ਜਾਂਦੀ। ਜਦ ਪੈਰ ਪਾਵਾ, ਅੱਗ ਕੀ ਲਾਟ ਸਿਰ ਤਾਈਂ ਆ ਰਹੀ ਹੈ। ਹਾਏ ਮਾੜਾ ਜਿਹਾ ਗਾਉਣ ਆ ਉੱਪਰ ਆਇਆ ਸੱਜੀ। ਲੈ ਜੀ, ਲਾਟ ਸਿਰ ਤਾਈਂ ਆ ਰਹੀ, ਰਾਵਣ ਕੀ ਕੋਈ ਚਾਰਾ ਨਹੀਂ ਚੱਲਦਾ। ਔਰ ਰਾਵਣ ਕਾ ਜੇ ਨਾ ਚਾਰਾ ਚੱਲਿਆ, ਰਾਵਣ ਸੋਚਾ ਵੀ ਇਹ ਕਰਿਆ ਕਿਆ ਜਾਏ।
ਪਰ ਰਾਵਣ ਤਾਂ ਫਿਰ ਸਾਧਾਂ ਵਾਲੇ ਲੋਕ ਕੇ ਲੱਗ ਗਿਆ ਮਾਰਨ। ਕਿਆ ਕਹਿ ਰਿਹਾ ਰਾਵਣ? ਓ ਰਾਵਣ ਆਖਦਾ, ਜਾਨਕੀ ਗੱਲ ਸੁਣ ਲੈ, ਓ ਤੈਨੂੰ ਕਰ ਦਿਉਂਗੇ ਹਮੇਂ ਬਰਬਾਦ ਪਿਆਰੀ। ਓ ਹਮੇਂ ਫੱਕਰਾਂ ਨੇ ਸੈਕੜਾ ਈ ਝਾੜਨੇ ਆ। ਹੁੰਦੀ ਫੱਕਰ ਨੂੰ ਜ਼ਿਆਦਾ ਲਿਹਾਜ਼ ਪਿਆਰੀ। ਓ ਲਿਖੀ ਫੱਕਰ ਕੀ ਰੱਬ ਨਹੀਂ ਮੋੜਦਾ। ਹਮੇਂ ਸੈਕੜਾ ਈ ਗਾਲ ਤੇ ਰਾਜ ਪਿਆਰੀ। ਓ ਆਸਾਰਾਮ ਮੈਂ ਦਿਊਂ ਸਰਾਪ ਤੈਨੂੰ, ਓ ਖਾਲੀ ਮੋੜ ਦਿਆ ਬਾਰ ਤੇ ਸਾਧ ਪਿਆਰੀ। ਹਮੇਂ ਨਾ ਹਮੇਂ ਫੱਕਰਾਂ ਨੇ ਸੈਕੜੇ ਹੀ ਰਾਜ ਗਰਕ ਕਰ ਦੇ। ਜੇ ਸਰਾਪ ਦੇ ਦਿਆ, ਮੈਂ ਤੇਰੀ ਝੁੰਗੀ ਨੂੰ ਲੰਘਾ ਦੂੰਗਾ। ਆਹਾ, ਰਾਵਣ ਕਹਿਣ, ਹਮੇਂ ਨਾ ਹਮੇਂ ਸੰਤਾਂ ਨੇ ਸੈਕੜੇ ਹੀ ਰਾਜ ਸਰਾਪ ਦੇ ਕੇ ਗਰਕ ਕਰ ਦੇ। ਪਿਆਰੀ, ਮੈਂ ਇਸ ਕੁਟੀਆ ਨੂੰ ਸਰਾਪ ਦੇ ਕੇ ਚਲੇ ਜਾਊਂਗਾ। ਝੁੰਗੀ ਨੂੰ। ਆਹਾ। ਓ ਦਿਲ ਤੇ ਬਿਆਨ ਗਾ ਘੱਲਿਆ, ਦਿਊਂ ਸਰਾਪ ਕੁਟੀਆ ਨੂੰ, ਖਾਲੀ ਮੁੜ ਕੇ ਸਾਧ
ਜੇ ਚੱਲਿਆ ਦਊਂ ਸਰਾਪ ਕੁਟੀਆ ਨੂੰ, ਖਾਲੀ ਮੁੜ ਕੇ ਸਾਧ ਜੇ ਚੱਲਿਆ ਦਊਂ ਸਰਾਪ ਕੁਟੀਆ ਨੂੰ, ਖਾਲੀ ਮੁੜ ਕੇ ਸਾਧ ਜੇ ਚੱਲਿਆ ਦਊਂ ਸਰਾਪ ਕੁਟੀਆ ਨੂੰ, ਖਾਲੀ ਮੁੜ ਕੇ ਸਾਧ ਜੇ ਚੱਲਿਆ ਦਊਂ ਸਰਾਪ ਕੁਟੀਆ ਨੂੰ, ਖਾਲੀ ਮੁੜ ਕੇ ਸਾਧ ਜੇ ਚੱਲਿਆ ਦਊਂ ਸਰਾਪ ਕੁਟੀਆ ਨੂੰ, ਖਾਲੀ ਮੁੜ ਕੇ ਸਾਧ ਜੇ ਚੱਲਿਆ ਦਊਂ ਸਰਾਪ ਕੁਟੀਆ ਨੂੰ, ਖਾਲੀ ਮੁੜ ਕੇ ਸਾਧ ਜੇ ਚੱਲਿਆ ਦਊਂ ਸਰਾਪ ਕੁਟੀਆ ਨੂੰ, ਖਾਲੀ ਮੁੜ ਕੇ ਸਾਧ ਜੇ ਚੱਲਿਆ ਦਊਂ ਸਰਾਪ ਕੁਟੀਆ ਨੂੰ, ਖਾਲੀ ਮੁੜ ਕੇ ਸਾਧ
ਜਦ ਕਿਹਾ ਨਾ ਰਾਵਣ ਨੇ ਵੀ ਮੈਂ ਤੇਰੀ ਕੁਟੀਆ ਨੂੰ ਸਰਾਪ ਦੇ ਕੇ ਲੰਘਾ ਦੂੰਗਾ। ਓ ਵੀਰੋ, ਇੱਕ ਸਰਾਪ ਕੀ ਡਰਦੀ ਵੀ ਸੀਤਾ, ਇੱਕ ਜੋਗੀ ਨੂੰ, ਇੱਕ ਰਾਜੇ ਰਾਵਣ ਨੂੰ, ਫਿਰ ਕਿਸ ਤਰ੍ਹਾਂ ਖੈਰ ਪਾਣਾ ਆ ਰਹੀ ਹੈ ਭਾਈ? ਓ ਸਰਾਪ ਸੁਣ ਕੇ ਸੀਤਾ ਘਬਰਾਈ, ਜਦ ਝੂਟ ਗਈ ਖੈਰ ਕੀ ਲਿਆਈ। ਓ ਲਿਆ ਕੇ ਜੋਗੀ ਕੀ ਝੋਲੀ ਕੇ ਵਿੱਚ ਪਾਈ, ਜਦ ਪਾ ਕੇ ਪਿੱਛੇ ਨੂੰ ਮੁੜਨ ਲੱਗੀ। ਓ ਪਾਪੀ ਨੇ ਫੜ ਲਿਆ ਡੰਡ ਤੇ, ਜਦ ਸੀਤਾ ਪਿੱਛੇ ਨੂੰ ਮੁੜਨ ਲੱਗੀ। ਓ ਪਾਪੀ ਨੇ ਫੜ ਲਿਆ ਡੰਡ ਤੇ, ਜਦ ਸੀਤਾ ਪਿੱਛੇ ਨੂੰ ਮੁੜਨ ਲੱਗੀ। ਓ ਅੱਗ ਲਾਈ ਤੇ ਸੀਤਾ ਘਬਰਾਈ, ਉਹਨੇ ਚੱਕ ਕੇ ਬਾਹਰ ਵਿੱਚ ਪਾਈ। ਉਹ ਤਾਂ ਰੋ ਰੋ ਰਹੇ ਦੁਹਾਈ, ਜਲ ਜਲ ਕੇ ਫਿਰ ਕੁੜਨ ਲੱਗੀ। ਓ ਪਾਪੀ ਫੜ ਲਿਆ ਡੰਡ ਤੇ, ਜਦ ਸੀਤਾ ਪਿੱਛੇ ਨੂੰ ਮੁੜਨ ਲੱਗੀ। ਓ ਪਾਪੀ ਫੜ ਲਿਆ ਡੰਡ ਤੇ, ਜਦ ਸੀਤਾ ਪਿੱਛੇ ਨੂੰ ਮੁੜਨ ਲੱਗੀ। ਓ ਕਿੱਥੇ ਗਿਆ ਮੇਰੇ ਕੰਸ ਪਿਆਰੇ, ਮੈਨੂੰ ਚੱਕੀ ਜਾਂਦੇ ਆ ਬੰਸ ਵਾਲੇ, ਮੈਨੂੰ ਰੋਕ ਜਾਣ ਦੇ ਸਾਰੇ, ਰੋ ਰੋ ਕੇ ਫਿਰ ਝੂਲਣ ਲੱਗੀ। ਓ ਪਾਪੀ ਫੜ ਲਿਆ ਡੰਡ ਤੇ, ਜਦ ਸੀਤਾ ਪਿੱਛੇ ਨੂੰ ਮੁੜਨ ਲੱਗੀ। ਓ ਪਾਪੀ ਫੜ ਲਿਆ ਡੰਡ ਤੇ, ਜਦ ਸੀਤਾ ਪਿੱਛੇ ਨੂੰ ਮੁੜਨ ਲੱਗੀ।
ਓ ਸੀਤਾ ਰਥ ਕੇ ਵਿੱਚ ਰਥ ਹੱਕਦਾ ਦੇਰ ਓ ਆਵਾਜ਼ ਪੰਛੀ ਕੇ ਕੰਜ ਕੇ ਵਿੱਚ ਰਥ ਰੋਕ ਦੀ ਅੱਗੇ
ਬਿਠਾਈ, ਨਾ ਲਾਈ। ਆਈ, ਨੂੰ ਜਦ ਤੁਰਨ ਲੱਗੀ।
ਓ ਵਾਪਸ
ਫੜ ਲਈ ਡੰਡ ਤੇ, ਪਿੱਛੇ ਨੂੰ ਮੁੜਨ ਲੱਗੀ।
ਵਾਲ ਸੀਤਾ ਓ ਵਾਪਸ
ਫੜ ਲਈ ਡੰਡ ਤੇ,
ਵਾਲ ਸੀਤਾ ਪਿੱਛੇ ਨੂੰ ਮੁੜਨ ਲੱਗੀ। ਓ ਕਰਦਿਆਂ ਵਾਲ ਕਰਾਰੀ, ਯਾਰ ਰਾਵਣਾ ਜੰਗ ਕਰ ਲੈ, ਨਹੀਂ ਛੱਡ ਭਗਤਾਂ ਦੀ। ਡਟਿਊ ਭਗਤ ਨੇ ਰਥ ਘੇਰ ਲਈ। ਡਟਿਊ ਇੱਕ ਪੰਛੀ ਹੋਆ ਸੰਗਤ ਜੀ, ਉਹਨੇ ਰਥ ਘੇਰ ਲਈ। ਰਾਮ ਕਾ ਭਗਤ ਹੈ ਡਟਿਊ ਭਗਤ। ਤਾਂ ਉਹਨੇ ਰਥ ਘੇਰ ਲਈ, ਰਾਵਣ ਨੂੰ ਆ ਕੇ ਰੋਕ ਲਿਆ। ਰਾਵਣ ਨੂੰ ਕਹਾ, ਮੈਂ ਭਗਤਾਂ ਦੀ ਨਾਰੀ ਐ ਨਹੀਂ ਜਾਣ ਦਿੰਦਾ। ਜੇ ਤਾਂ ਜਾਊਗਾ, ਮੇਰੇ ਨਾਲ ਜੰਗ ਕਰਕੇ ਜਾਊਗਾ, ਐ ਨਹੀਂ ਜਾਊਗਾ। ਹਾਂ। ਫਿਰ ਰਾਵਣ ਡਟਿਊ ਨੂੰ ਕਿਆ ਕਹਿਣ ਲੱਗਿਆ? ਓ ਰਾਵਣ ਆਖਦਾ, ਜਾਨਵਰਾ ਗੱਲ ਸੁਣ ਲੈ, ਟਕੇ ਜਿੰਨਾ ਤੇਰਾ ਤੋਲ ਪੰਛੀ। ਤੈਨੂੰ ਜਾਨ ਤੇ ਮੈਂ ਤਾਂ ਮਾਰ ਦਿਊਂਗਾ, ਜਿੰਦ ਝੂਲੂਗੀ ਤੇਰੀ ਜਾਂ ਡੋਲ ਪੰਛੀ। ਓ ਤੈਨੂੰ ਆਪਣੀ ਜਿੰਦ ਕਾ ਖੌਫ ਹੈ ਨੀ, ਮੰਦੇ ਬੋਲ ਕਿਉਂ ਰਿਹਾ ਹੈ ਬੋਲ ਪੰਛੀ। ਓ ਆਸਾਰਾਮ ਕਹਿੰਦਾ ਕਿ ਜੰਗ ਕਰ ਲੈ, ਆਪਣੇ ਦਿਲਾਂ ਕੀ ਕੁੰਡੀਆਂ ਖੋਲ ਪੰਛੀ, ਆਪਣੇ ਦਿਲਾਂ ਕੀ ਕੁੰਡੀਆਂ ਖੋਲ ਪੰਛੀ। ਆ ਪੰਛੀ ਆਖਦਾ, ਰਾਵਣਾ ਗੱਲ ਸੁਣ ਲੈ, ਬਾਰੋ ਬਾਰੀ ਮੈਂ ਤੈਨੂੰ ਸਮਝਾਉਣ ਲੱਗਾ। ਰਾਮਚੰਦ ਨੂੰ ਤੈਂ ਲੱਗਾ ਜਾਨ ਵਾਹਣਾ, ਓ ਉਸਕੇ ਗੈਲ ਕਿਉਂ ਵੈਰ ਲਗਾਉਣ? ਰੰਡੀ ਹੋ ਜੂ ਬੋਲੜੀ ਨਾਰ ਤੇਰੀ, ਸੋਹਣੀ ਜਿੰਦ ਕਿਉਂ ਐਵੇਂ ਗਵਾਉਣ ਲੱਗਾ? ਆਸਾਰਾਮ ਕਹਿੰਦਾ ਲੰਕਾ ਹੋ ਜੂ ਖਾਲੀ, ਓ ਕਾਹਨੂੰ ਟੀਕਾ ਕਲੰਕ ਦਾ। ਰਾਮਚੰਦ ਨੂੰ ਦੁਨੀਆ ਜਾਣਦੇ, ਉਸਕੇ ਗੈਲ ਕਿਉਂ ਵੈਰ? ਆ ਉਸੀ ਵਾਸਤੇ ਪੰਛੀ ਕੇ ਬੋਲ ਸੁਣ ਲੈ। ਬਾਣ ਰਾਵਣ ਨੇ ਦਿਆ ਹੈ ਮਾਰ ਬੈਲੀ, ਉਸ ਪੰਛੀ ਕਾ ਬਾਣ ਨਹੀਂ ਲੱਗਿਆ ਹੈ, ਜਿਸਕੀ ਮਦਦ ਮਾ ਰਾਮ ਅਵਤਾਰ। ਮਾਰ ਡਾਲੀਆਂ ਪੰਛੀ ਜੰਗ ਕਰਦਾ, ਇੱਟਾਂ ਪੱਥਰ ਜੋ ਰਿਹਾ ਹੈ ਮਾਰ।
ਜ਼ੋਰ ਲਾ ਕੇ ਪੰਛੀ ਨੇ ਜੰਗ ਕਰ ਲਿਆ, ਕਰ ਲਿਆ, ਬੁਰਾ ਕਰ ਲਿਆ ਰਾਵਣ ਕਾ ਵਿੱਚ ਜੰਗਲਾਂ ਦੇ ਰਥ ਘੇਰ ਲਈਏ, ਘੋੜੇ ਮਾਰਦੇ ਰਾਵਣ ਕੇ ਚਾਰ ਵੇਲੀ।
ਹਾਲ ਵੇਲੀ। ਚਾਰ ਵੇਲੀ।
ਆਸਾ ਰਾਮ ਕਹਿੰਦਾ, ਰਥ ਤੋੜ ਦਿਆ ਓਏ, ਤਲੇ ਤਾਰ ਲਈ ਜਾਨਕੀ
ਨਾਰ ਵੇਲੀ।
ਕਹਾ ਕਰ ਦਿਆਂ ਬਾਤ ਕਰਾਰੀ, ਰਾਵਣ ਕਾ ਰਥ ਤੋੜ ਦਿਆ, ਹੇਠਾਂ ਤਾਰ ਲਈ ਰਾਮ ਕੀ ਨਾਰੀ। ਲੈ ਜੀ, ਪੰਛੀ ਨੇ ਜੰਗ ਕਰਿਆ, ਰਾਵਣ ਕਾ ਰਥ ਤੋੜ ਦਿਆ। ਅਰ ਪੰਛੀ ਬੁੱਥ ਕੱਢਣ ਲੱਗ ਗਿਆ ਰਾਵਣ ਕੇ ਸਿਰ ਮਾ ਮਾਰ ਮਾਰ ਕੇ। ਬੇਬਸ ਕਰ ਦਿਆ ਪੰਛੀ ਨੇ ਰਾਵਣ। ਫਿਰ ਸੁੱਖ ਸਾਰਨ ਰਾਖਸ਼ ਨੇ ਆਕਾਸ਼ ਤੇ ਆਕਾਸ਼ਬਾਣੀ ਕਰੀ ਹੈ। ਉਹਨੇ ਆਕਾਸ਼ਬਾਣੀ ਕਰੀ ਹੈ, ਓ ਰਾਵਣਾ, ਓ ਰਾਵਣ, ਯੋ ਪੰਛੀ ਤੈਨੂੰ ਜਾਨ ਤੇ ਮਾਰ ਦੂਗਾ। ਤੇਰੇ ਮਾਰਨੇ ਕਾ ਨਹੀਂ ਇਸ ਟਾਈਮ ਹੈ ਯੋ, ਤੈਨੂੰ ਜਾਨ ਤੇ ਮਾਰ ਦੂਗਾ। ਨਿਊ ਕਰ, ਤੇਰੇ ਪਾ ਚਾਰ ਘੋੜੇ ਮਰੇ ਹੋਏ ਪਏ। ਪੱਥਰ ਮੈਲੇ ਕੇ ਵਿੱਚ ਲਵੇੜ ਲਵੇੜ ਕੇ ਪੰਛੀ ਕਨੀ ਨੂੰ ਗੇਰ। ਪੱਥਰ ਪੰਛੀ ਅੰਦਰ ਲੰਘਾ ਲਿਊਗਾ, ਇੱਕ ਪੋਟਾ ਭਾਰੀ ਹੋਊਗਾ, ਤਲਾ ਜਾਊਗਾ ਗਿਰ, ਫਿਰ ਕਰ ਲਈਂ ਜੋ ਕੁਝ ਕਰਨਾ। ਇਸ ਟਾਈਮ ਤੇਰੇ ਮਾਰਨੇ ਕਾ ਨਹੀਂ ਹੈ, ਤੈਨੂੰ ਮਾਰ ਦੂਗਾ। ਕਹਾ ਰਾਖਸ਼ ਆਖਦਾ, ਰਾਵਣਾ ਗੱਲ ਸੁਣ ਲੈ। ਪੱਥਰ ਮੈਲੇ ਕੇ ਵਿੱਚ ਲਵੇੜ ਰਾਵਣ, ਪੱਥਰ ਮੈਲੇ ਕੇ ਵਿੱਚ ਲਵੇੜ ਕਰਕੇ ਐਸ ਪੰਛੀ ਕੇ ਕਨੀ ਨੂੰ ਗੇਰ ਰਾਵਣ। ਪੱਥਰ ਜਦ ਪੰਛੀ ਲੰਘਾ ਲਿਊਗਾ, ਜਿੰਦ ਰਹਿਣੀ ਨਹੀਂ ਇਸ ਕੀ ਦਲੇਰ ਰਾਵਣਾ। ਉਹ ਆਸਾ ਰਾਮ ਕਹਿੰਦਾ, ਉੱਡਿਆ ਜਾਮਣਾ ਨਹੀਂ, ਫੰਗ ਵੱਢ ਦੀਂ ਐਸ ਕੇ ਫੇਰ ਰਾਵਣਾ। ਇਹ ਰਾਵਣ ਨੇ ਇਤਨੀ ਕਰਿਆ, ਮੈਲੇ ਕੇ ਵਿੱਚ ਲਵੇੜ ਲਵੇੜ ਕੇ ਪੰਛੀ ਕਨੀ ਨੂੰ ਗੇਰੇ। ਅਰ ਪੰਛੀ ਲੰਘਾਲਦਾ ਚਲੇ ਗਿਆ, ਪੋਟਾ ਭਾਰੀ ਹੋ ਗਿਆ, ਤਲਾ ਗਿਰ ਗਿਆ, ਪੰਛੀ ਆ ਗਿਆ। ਪਰ ਰਾਵਣ ਨੇ ਤਲਵਾਰ ਚੱਕ ਲਈ, ਕਿਸ ਤਰ੍ਹਾਂ ਚੱਕੀ ਹੈ, ਮਿਰਜ਼ੇ ਕੇ ਭੰਮ ਮਾਰੀ। ਓ ਫੰਗ ਤਾਂ ਵੱਢ ਦਊਂ ਸੀ ਵੇਲੇ ਪੰਛੀ ਕੇ।
ਓ ਰਾਵਣ ਨੇ ਤਾਂ ਮਾਰੀ ਵੇ ਤਲਵਾਰ, ਰਾਵਣ ਨੇ ਤਾਂ ਮਾਰੀ ਵੇ ਤਲਵਾਰ। ਓ ਪੰਨੀ ਤਾਂ ਦੱਬ ਗਈ ਝੁੰਡੀਆਂ ਵੇ। ਓ ਪੰਨੀ ਤਾਂ ਦੱਬ ਗਈ ਝੁੰਡੀਆਂ ਵੇ। ਓ ਪੰਛੀ ਤੇਰਾ ਕਰਦਿਆਂ ਵੇ, ਓ ਪੰਛੀ ਤੇਰਾ ਕਰਦਿਆਂ ਵੇ, ਓ ਚੱਕ ਕੇ ਸੀਤਾ ਨੂੰ ਰਾਵਣ ਤਾਂ ਭੱਜ ਲਿਆ। ਓ ਚੱਕ ਕੇ ਸੀਤਾ ਨੂੰ ਰਾਵਣ ਤਾਂ ਭੱਜ ਲਿਆ। ਓ ਜਾ ਪਹੁੰਚਿਆ ਲੰਕਾ ਕੇ ਪਾਰ, ਓ ਜਾ ਪਹੁੰਚਿਆ ਲੰਕਾ ਕੇ ਪਾਰ। ਓ ਸੀਤਾ ਛੱਡ ਦੀ ਰਾਗ ਵਿੱਚ ਬਾਗ ਦੇ। ਓ ਸੀਤਾ ਛੱਡ ਦੀ ਰਾਗ ਵਿੱਚ ਹਾਰ ਦੇ। ਪਹਿਲੇ ਉਸ ਪਰ ਲਾ ਦੇ ਚਾਲ, ਪਹਿਲੇ ਉਸ ਪਰ ਲਾ ਦੇ ਚਾਲ। ਓ ਪਾਸਤਾ ਸੀਤਾ ਕੇ ਛੱਡੀਆਂ ਨੀਵੀਆਂ। ਓ ਪਾਸਤਾ ਸੀਤਾ ਕੇ ਛੱਡੀਆਂ ਨੀਵੀਆਂ। ਓ ਕਹੋ ਪਰ ਐਨੂੰ ਵੇ ਪਿਆਰ, ਓ ਕਹੋ ਪਰ ਐਨੂੰ ਵੇ ਪਿਆਰ। ਓ ਕਹਿ ਦਿਓ ਪਰਲੇ ਲੰਕਾ ਵਾਲੇ ਨੂੰ। ਓ ਕਹਿ ਦਿਓ ਬਾਬਾ ਲੰਕਾ ਵਾਲੇ ਆਉਣ ਨੂੰ, ਕਹੋ ਬਣ ਜਾ ਉਸ ਦੀ, ਕਹੋ ਬਣ ਜਾ ਉਸ ਦੀ। ਓ ਇਤਨੀ ਕਹਿ ਕੇ ਮਹਿਲਾਂ ਵਿੱਚ ਪਹੁੰਚ ਗਿਆ।